ਅਕਸਰ ਇਹ ਸੁਣਨ ਦੇ ਵਿੱਚ ਮਿਲਦਾ ਜੀ ਕਿ ਬੈਂਕਾਂ ਦੇ ਵਿੱਚ ਜਿਹੜਾ ਪੈਸਾ ਪਿਆ ਹੋਇਆ ਉਹ ਸੁਰੱਖਿਅਤ ਆ, ਬੈਂਕਾਂ ਦੇ ਵਿੱਚ ਰੱਖੀਆਂ ਚੀਜ਼ਾਂ ਸੁਰੱਖਿਅਤ ਨੇ, ਪਰ ਅੱਜ ਇੱਥੇ ਹੋਰ ਹੀ ਕੁਝ ਦੇਖਣ ਨੂੰ ਮਿਲ ਰਿਹਾ, ਜਿੱਥੇ ਇੱਕ ਕਾਰੋਬਾਰੀ ਵੱਲੋਂ ਆਪਣੇ ਕਾਰੋਬਾਰ ਦੇ ਵਿੱਚ ਕੰਮ ਕਰਨ ਵਾਸਤੇ ਸੋਨੇ ਤੇ LOAN ਲਿਆ ਗਿਆ ਸੀਗਾ। ਤੇ ਇਹਨਾਂ ਦੇ ਨਾਲ ਗੱਲ ਕਰਕੇ ਜਾਣਦੇ ਆ ਕਿ ਘਟਨਾ ਕੀ, ਅੱਜ ਤੁਸੀਂ ਬੈਂਕ ਦੇ ਬਾਹਰ ਜਿਹੜਾ ਹੈਗਾ ਧਰਨਾ ਲਗਾ ਕੇ ਬੈਠੇ ਹੋ, ਕੀ ਕਾਰਨ ਆ ਤੇ ਕਿਹੜਾ ਬੈਂਕ ਹੈ?
7/3/2022 ਨੂੰ ਆਪਾਂ ਬੈਂਕ ਚੋਂ ਗੋਲਡ LOAN ਲਿਆ ਸੀ।
ਕਿਹੜੇ ਬੈਂਕ ਚੋਂ?
ICICI bank ਚੋਂ।
ਠੀਕ ਹੈ ਜੀ।
12/10/22 ਨੂੰ ਸਾਡਾ ਗੋਲਡ LOAN ਬੰਦ ਹੋ ਗਿਆ, ਜਿਸ ਕਰਕੇ ਸਾਨੂੰ ਕੋਈ ਨਾ ਕੋਈ ਮੈਸੇਜ ਆਇਆ, ਨਾ ਕੈਸ਼ ਅਮਾਉਂਟ।
ਇਹ ਬੰਦ ਤੁਸੀਂ ਕਰਵਾਇਆ?
ਬਿਲਕੁਲ ਨਹੀਂ, ਆਪਾਂ ਕਿਸ਼ਤ ਜਮ੍ਹਾਂ ਕਰਾਉਣਾ ਹੈ ਬੈਂਕ 'ਚ, ਤੁਹਾਨੂੰ ਪਤਾ ਲੱਗਾ ਸਾਡਾ ਗੋਲਡ LOAN ਬੰਦ ਹੋ ਚੁੱਕਿਆ ਹੈਗਾ।
ਕਿੰਨਾ LOAN ਸੀਗਾ ਤੁਹਾਡਾ?
ਇਹ 17 ਲੱਖ ਰੁਪਏ ਦਾ।
17 ਲੱਖ। ਕਿੰਨਾ ਗੋਲਡ ਜਿਹੜਾ ਸੀਗਾ ਤੁਸੀਂ ਗਹਿਣੇ ਰੱਖਿਆ ਸੀ?
550 ਗ੍ਰਾਮ।
550 ਗ੍ਰਾਮ।
ਹਾਂਜੀ।
ਤੇ ਤੁਸੀਂ ਫਿਰ 2024 ਚ ਆਏ ਇੱਥੇ ਬੈਂਕ 'ਚ ਪੈਸੇ ਜਮ੍ਹਾਂ ਕਰਾਉਣ?
2024 ਚ ਆਏ ਆਪਾਂ। ਕਿਸ਼ਤ ਜਮ੍ਹਾਂ ਕਰਾਉਣਾ ਹੈ ਆਪਾਂ ਬੈਂਕ 'ਚ।
ਹਾਂਜੀ।
ਤੇ ਸਾਨੂੰ ਇਹ ਕਹਿੰਦੇ ਕਿ ਤੁਸੀਂ ਆਪਣਾ LOAN ਤੇ ਗੋਲਡ ਆਪਾਂ ਛੁਡਾ ਕੇ ਲੈ ਕੇ ਦਿਓ।
ਤੇ ਕੀ ਤੁਸੀਂ ਬੈਂਕ ਤੋਂ ਗੋਲਡ ਨਹੀਂ ਛਡਾਇਆ?
ਅਸੀਂ ਉਸ ਤੋਂ ਬਾਅਦ ਕਦੀ ਬੈਂਕ ਆਈ ਨਹੀਂ ਹੈਗੀ। 1.5 ਸਾਲ ਬਾਅਦ ਬੈਂਕ ਕਿਸ਼ਤ ਜਮ੍ਹਾਂ ਕਰਾਉਣਾ ਹੈ ਆਪਾਂ।
ਕੌਣ ਛਡਾ ਕੇ ਲੈ ਗਿਆ ਤੁਹਾਡਾ ਜਿਹੜਾ ਗੋਲਡ ਸੀਗਾ?
ਇਹ ਮੁੰਡਾ ਹੀ ਮਨੀਸ਼ ਵਰਮਾ, ਯੈਸ ਬੈਂਕ ਤੇ ਲੱਗੇ ਦਾ।
ਠੀਕ ਹੈ ਜੀ।
ਹਾਂਜੀ।
ਤੇ ਉਹ ਕਿੱਦਾਂ ਛਡਾ ਕੇ ਲੈ ਗਿਆ ਤੁਹਾਡਾ?
ਇਹ ਹੁਣ ਬੈਂਕ ਦੱਸਿਆ ਕਿੱਦਾਂ ਛੁਡਾ ਖੜਿਆ, ਜਾਲੀ ਸਾਈਨ ਕਰਕੇ ਸਾਡੇ ਸਾਰੇ ਪਾਸੇ।
ਤੁਸੀਂ ਇਸ ਸੰਬੰਧੀ ਕਿਸੇ ਨੂੰ ਸ਼ਿਕਾਇਤ ਦਰਜ ਕਰਵਾਈ ਹੈ?
ਐਸਐਸਪੀ ਸਾਹਿਬ ਕੋ ਗਏ ਆ ਚਾਰ ਪੰਜ ਵਾਰੀ, ਡਿਪਟੀ ਸਾਹਿਬ ਕੋ ਗਏ ਹੈਗੇ ਆ ਕੋਈ 30 35 ਵਾਰੀ। ਕਿਸੇ ਪਾਸੇ ਕੋਈ ਸੁਣਵਾਈ ਨਹੀਂ, ਕੋਈ ਇਨਸਾਫ ਨਹੀਂ ਮਿਲਦਾ ਪਿਆ ਸਾਨੂੰ।
ਬੈਂਕ ਦਾ ਕੀ ਕਹਿਣਾ ਜੀ?
ਬੈਂਕ ਕਹਿੰਦਾ ਕਿ ਤੁਸੀਂ ਕਿ ਗੋਲਡ ਆਪਣਾ ਛੁਡਾ ਕੇ ਲੈ ਕੇ ਦਿਓ। ਅਸੀਂ ਇਹਨੂੰ ਕਈ ਵਾਰੀ ਕਿਹਾ ਕਿ ਉਹਨੂੰ ਪ੍ਰੂਫ ਤੇ ਦਿਓ, ਸੀਸੀ ਫੋਟੋ ਕਿਉਂ ਨਹੀਂ ਉਹਨੂੰ ਅਪਲੋਡ ਕਰਨ ਦੇ ਪਿਆ ਕਿ ਜਦੋਂ ਕਿ ਉਹਨਾਂ ਕੋਲ ਰਿਕਾਰਡ ਸਾਰੇ ਪਾਸੇ ਹੁੰਦਾ ਹੈਗਾ।
ਫਿਰ ਇਹਨਾਂ ਦਾ ਕੀ ਕਹਿਣਾ ਹੈ ਇਹਨਾਂ ਦਾ?
ਇਹ ਕੋਈ ਜਵਾਬ ਨਹੀਂ ਦਿੰਦੇ ਪਏ ਉਹਨੂੰ ਅਜੇ ਤੱਕ।
ਜੇ ਮੰਨ ਲਓ ਹੁਣ ਤੁਹਾਡਾ ਅੱਗੇ ਨਹੀਂ ਸੁਣਵਾਈ ਹੁੰਦੀ ਤੇ ਅੱਗੇ ਤੁਸੀਂ ਕੀ ਜਿਹੜਾ ਹੈਗਾ ਸਟੈਪ ਲਓਗੇ?
ਜੇ ਦੇਖੋਗੇ, ਜੇ ਪ੍ਰਸ਼ਾਸਨ ਸੁਣਵਾਈ ਨਹੀਂ ਕਰਦਾ, ਬੈਂਕ ਸੁਣਵਾਈ ਨਹੀਂ ਕਰਦਾ ਹੈਗਾ, ਅਸੀਂ ਬੈਂਕ ਦੇ ਬਾਹਰ ਪੱਕਾ ਧਰਨਾ ਲਾਵਾਂਗੇ, ਮਨਵਰ ਧਰਨਾ ਲਾਵਾਂਗੇ। ਜੇ ਸਾਨੂੰ ਸੁਸਾਈਡ ਵੀ ਕਰਨਾ ਪੈ ਜੇ, ਅਸੀਂ ਉਹ ਵੀ ਕਰਾਂਗੇ। ਤੇ ਜੇ ਦੇਖੋ ਕਿ ਕੱਲ ਨੂੰ ਸਾਨੂੰ ਕੁਛ ਵੀ ਹੋ ਜਾਂਦਾ, ਮੈਨੂੰ ਜਾਂ ਮੇਰੀ ਫੈਮਿਲੀ ਨੂੰ, ਇਹ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਜਾਂ ਬੈਂਕ ਜ਼ਿੰਮੇਵਾਰ ਹੋਏਗਾ? ਇਹਦੀ ਰਿਸਪੌਂਸਿਬਿਲਟੀ ਹੈਗੀ ਹੈ।
ਤੁਸੀਂ ਦੇਖਿਆ ਜੀ ਕਿ ਪਰਿਵਾਰ ਵੱਲੋਂ ਸਿੱਧਾ ਹੀ ਇਹ ਕਹਿ ਦਿੱਤਾ ਗਿਆ ਕਿ ਜੇ ਉਹ ਸੁਸਾਈਡ ਕਰਦੇ ਨੇ ਜਾਂ ਉਹਨਾਂ ਦੇ ਕੋਈ ਵੀ ਅਬੀ ਨਬੀ ਹੁੰਦੀ ਹੈ ਉਹਨਾਂ ਦੇ ਪਰਿਵਾਰ ਦੇ ਵਿੱਚ, ਤੇ ਇਹਦੀ ਜਿਹੜੀ ਪੂਰੀ ਜ਼ਿੰਮੇਵਾਰੀ ਆ ਉਹ ਬੈਂਕ ਦੀ ਹੋਵੇਗੀ। ਗੱਲ ਕਰਕੇ ਜਾਣਦੇ ਆ ਭੈਣ ਜੀ ਨੇ ਸਾਡੇ ਨਾਲ। ਜਿਵੇਂ ਕਿ ਦੱਸਿਆ ਜਾਂਦਾ ਕਿ ਔਰਤਾਂ ਨੂੰ ਜਿਹੜਾ ਆਪਣਾ ਸੋਨਾ ਹੁੰਦਾ ਉਹ ਸਭ ਤੋਂ ਪਿਆਰਾ ਹੁੰਦਾ। ਉਹਨਾਂ ਨੇ ਘਰ ਦੇ ਵਿੱਚ ਆਪਣੇ ਥੋੜਾ ਥੋੜਾ ਜਿਹੜਾ ਜੋੜ ਕੇ ਜਿਹੜਾ ਹੈਗਾ ਇਹੋ ਜਿਹੀਆਂ ਚੀਜ਼ਾਂ ਆਪਣੇ ਗਹਿਣੇ ਬਣਾਏ ਹੁੰਦੇ ਨੇ, ਤੇ ਅੱਜ ਉਹ ਵੀ ਇੱਥੇ ਖੜੇ ਨੇ, ਧਰਨਾ ਲਾਉਣ ਲਈ ਮਜਬੂਰ ਨੇ ਤੇ ਬੈਂਕ ਸ਼ਾਇਦ ਇਹਨਾਂ ਦੀ ਸੁਣਵਾਈ ਨਹੀਂ ਕਰ ਰਿਹਾ। ਗੱਲ ਕਰਕੇ ਜਾਣਦੇ ਹਾਂ। ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਨਵਨੀਤ ਸ਼ਰਮਾ ਹੈ। ਮੈਂ ਲਲਿਤ ਸ਼ਰਮਾ ਦੀ ਵਾਈਫ ਹਾਂ।
ਤੇ ਕੀ ਮਾਮਲਾ ਬਣ ਗਿਆ?
ਸਰ, ਮੇਰੇ ਨਾਲ ਮੁਨੀਸ਼ ਵਰਮਾ, ਜੋ ਕਿ ਜੈਸ ਬੈਂਕ ਦਾ EMPLOYEE ਹੈ, ਮੇਰੇ ਨਾਲ ਗੋਲਡ LOAN ਲੈਣ ਆਇਆ ਸੀਗਾ ਤੇ ਮੈਨੂੰ ਕਹਿੰਦਾ ਸੀ, ਭਾਬੀ ਤੁਸੀਂ ਇੱਥੋਂ ਲੋਨ ਲੈ ਲਓ। ਤੇ ਮੈਂ 22 ਵਿੱਚ ਗੋਲਡ ਲੈਣ ਗਈ ਹਾਂ। ਜਦੋਂ ਮੈਂ 1.5 ਸਾਲ ਬਾਅਦ ਆਏ ਕਿਸ਼ਤ ਤਾਰਨ ਤਾਂ ਉਹਨਾਂ ਨੇ ਕਿਹਾ ਤੁਸੀਂ ਆਪਣਾ ਗੋਲਡ ਛੁਡਵਾ ਲਿਓ। ਅਸੀਂ ਕਿਹਾ ਕਿ ਡਾਕੂਮੈਂਟ ਤੋਂ ਮੇਰੇ ਸਾਰੇ ਡੁਪਲੀਕੇਟ ਸਾਈਨ ਹੈ, ਮੇਰੇ ਸਾਈਨ ਓਰੀਜਨਲ ਹੈ ਨਹੀਂ ਕਿਤੇ ਵੀ।
ਅੱਜ ਨੂੰ ਬੰਦਾ ਫਰਾਰ ਹੈ, ਬੈਂਕ ਵਾਲੇ ਕੋਈ ਸੁਣਵਾਈ ਨਹੀਂ ਕਰਦੇ ਪਏ, ਨਾ ਡਿਪਟੀ ਸਰ ਨਾਲ ਐਸਐਸਪੀ ਦਾ। ਕੀ ਕਰਨਾ ਇਸ ਪ੍ਰਸ਼ਾਸਨ ਨੂੰ? ਐ ਪ੍ਰਸ਼ਾਸਨ ਤੇ ਵੈਸੇ ਨਿਕੰਮੀ ਹੈ ਸਰਕਾਰ।
ਕੋਈ ਮਾਮਲਾ ਦਰਜ ਹੋਇਆ ਜੀ?
ਸਰ, ਨਾਮ ਕਹੋ ਮਾਮਲਾ, ਉਹ ਬਸ ਨਾਮ ਦਾ ਮਾਮਲਾ, ਕੋਈ ਮਾਮਲਾ ਨਹੀਂ ਹੈਗਾ। ਬੈਂਕ ਦੇ ਅਗੇਂਸਟ ਕੁਛ ਨਹੀਂ ਹੈਗਾ। ਜਿਹੜਾ ਬੰਦਾ ਫਰਾਰ ਹੈ, ਉਹਦੇ ਅਗੇਂਸਟ ਕੀਤਾ ਦਾ, ਉਹਦੀ ਫੈਮਿਲੀ ਸਾਰੀ ਘਰੋਂ ਗਈ ਹੋਈ ਹੈ।
ਮਤਲਬ ਉਹਦੇ ਘਰ ਦੇ ਵਿੱਚ ਛਾਪੇਮਾਰੀ ਕਰ ਰਹੀ ਹੈ ਪੁਲਿਸ?
ਸਰ, ਕੋਈ ਛਾਪੇਮਾਰੀ ਨਹੀਂ ਹੈਗੀ, ਸਾਰੇ ਪੈਸਾ ਖਾਦੇ ਸਾਰੇ ਪ੍ਰਸ਼ਾਸਨ ਨੇ ਬਸ।
ਕਿੰਨੇ ਕੁ ਦਾ ਸੋਨਾ ਸੀਗਾ ਜਿਹੜਾ ਤੁਹਾਡਾ ਲੈ ਕੇ ਚਲਾ ਗਿਆ ਬੰਦਾ?
17 ਲੱਖ ਰੁਪਏ ਦਾ।
ਨਹੀਂ, ਸੋਨਾ ਕਿੰਨੇ ਦਾ ਸੀਗਾ?
ਅੱਜ ਦੀ ਡੇਟ ਉਹਦੀ ਵੈਲਿਊ 40 ਲੱਖ ਰੁਪਏ ਹੈਗੀ ਹੈ।
ਮਤਲਬ 40 ਲੱਖ ਦਾ ਸੋਨਾ ਸੀਗਾ, 17 ਲੱਖ ਦਾ LOAN ਸੀਗਾ ਤੇ ਉਹ ਪੈਸੇ ਜਮ੍ਹਾਂ, ਕਿੰਨੇ ਪੈਸੇ ਜਮ੍ਹਾਂ ਹੋਏ ਨੇ ਤੁਹਾਡੇ?
18,15,114 ਰੁਪਏ ਜਮ੍ਹਾਂ ਕੀਤੇ ਆ। ਤੇ 18,15,114 ਰੁਪਏ ਜਮ੍ਹਾਂ ਹੁੰਦੇ ਹੈਗੇ ਆ। ਅੱਵਲ ਤੇ ਇੰਨਾ ਕੈਸ਼ ਜਮ੍ਹਾਂ ਹੁੰਦਾ ਨਹੀਂ ਹੈਗਾ। ਜੇ ਕੈਸ਼ ਜਮ੍ਹਾਂ ਕੀਤਾ ਇਹਨਾਂ ਨੇ, ਨਾਲ ਕੋਈ ਮੇਰਾ ਪੈਨ ਕਾਰਡ, ਆਧਾਰ ਕਾਰਡ ਨਾਲ ਚਾਹੀਦਾ ਹੈਗਾ, ਕੋਈ ਪ੍ਰੂਫ ਨਹੀਂ ਨਾਲ ਮੇਰਾ ਲੱਗਦਾ ਹੈਗਾ।
ਬਿਨਾਂ ਪ੍ਰੂਫਾਂ ਤੋਂ ਜਿਹੜਾ ਤੁਸੀਂ ਬੈਂਕ ਤੇ ਵੱਡੇ ਇਲਜ਼ਾਮ ਲਗਾ ਰਹੇ ਹੋ ਕਿ ਬਿਨਾਂ ਪ੍ਰੂਫਾਂ ਤੋਂ ਜਿਹੜਾ ਹੈਗਾ ਪੈਸਾ, ਇੰਨੀ ਵੱਡੀ ਅਮਾਉਂਟ, 18 ਲੱਖ ਤੋਂ ਜ਼ਿਆਦਾ ਦੀ ਅਮਾਉਂਟ ਜਿਹੜੀ ਹੈ ਬੈਂਕ ਵੱਲੋਂ ਜਿਹੜੀ ਹੈਗੀ ਹੈ ਸਬਮਿਟ ਕੀਤੀ।
ਬਿਲਕੁਲ ਸਹੀ ਗੱਲ ਹੈਗੀ, ਰਸੀਦਾਂ ਸਾਡੇ ਕੋਲ ਪਈ ਦੀ।
ਰਸੀਦਾਂ ਕਿੱਥੋਂ ਲਈਆਂ ਤੁਸੀਂ ਜੇ ਤੁਸੀਂ ਬਾਅਦ ਦੇ ਵਿੱਚ ਕਢਵਾਈਆਂ?
ਬੈਂਕ ਚੋਂ ਲਈ ਹੈ। ਬਾਅਦ ਚੋਂ ਕਢਾਈਆਂ, ਸਾਰਾ ਸਟੇਟਮੈਂਟ ਆਪਾਂ ਜੋ ਵੀ ਹੈਗਾ।
ਫਿਰ ਬੈਂਕ ਦਾ ਕੀ ਕਹਿਣਾ ਹੁਣ? ਕੁਝ ਦੱਸ ਰਹੇ ਨੇ?
ਬੈਂਕ ਕੁਛ ਨਹੀਂ ਦੱਸਦੇ ਪਏ ਹੈਗੇ।
ਤੁਸੀਂ ਦੇਖਿਆ ਜੀ ਕਿ
ਨਾ ਸਾਨੂੰ ਸੀਸੀ ਫੋਟੋ ਦੇ ਕਰਦੇ ਹੈਗੇ ਆ।
ਜਿਹੜਾ ਪਰਿਵਾਰ ਆ ਪੂਰਾ ਪਰੇਸ਼ਾਨ ਆ, ਸੀਸੀਟੀਵੀ ਫੁਟੇਜ ਮੰਗ ਰਹੇ ਨੇ। ਨਾ ਤਾਂ ਬੈਂਕ ਵੱਲੋਂ ਸੀਸੀਟੀਵੀ ਫੁਟੇਜ ਪ੍ਰੋਵਾਈਡ ਕਰਵਾਈ ਜਾ ਰਹੀ ਆ, ਨਾ ਹੀ ਉਹਨਾਂ ਨੂੰ ਕੋਈ ਜਿਹੜੀ ਗੱਲਬਾਤ ਕੀਤੀ ਜਾ ਰਹੀ ਆ। ਬੈਂਕ ਦੇ ਮੁਲਾਜ਼ਮਾਂ ਦੇ ਨਾਲ ਵੀ ਗੱਲ ਕਰਕੇ ਤੁਸੀਂ ਦੇਖੋ ਕਿ ਇਹਨਾਂ ਨੇ ਰਸਤਾ ਜਿਹੜਾ ਬੰਦ ਕੀਤਾ ਹੋਇਆ, ਫਿਰ ਵੀ ਜਿਹੜਾ ਹੈਗਾ ਬੈਂਕ ਦੇ ਮੁਲਾਜ਼ਮਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਪਲੀਜ਼ ਲੰਘ ਲੈਣ ਦਿਓ ਜੀ ਇੱਕ ਵਾਰੀ। ਅਸੀਂ ਬੈਂਕ ਦੇ ਮੁਲਾਜ਼ਮਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਮਾਮਲਾ ਪੂਰਾ ਕੀ ਆ। ਤੁਸੀਂ ਦੇਖ ਸਕਦੇ ਹੋ ਕਿ ਸ਼ਾਇਦ ਹਦਾਇਤਾਂ ਨੇ ਗਾਰਡ ਸਾਹਿਬ ਨੂੰ ਕਿ ਕੋਈ ਵੀ ਜਿਹੜਾ ਹੈਗਾ ਆ ਮੀਡੀਆ ਦਾ ਬੰਦਾ ਜਿਹੜਾ ਹੈਗਾ ਅੰਦਰ ਨਹੀਂ ਹੋਣਾ ਚਾਹੀਦਾ। ਉਹਨਾਂ ਵੱਲੋਂ ਜਿਹੜਾ ਹੈਗਾ ਸ਼ਟਰ ਲਗਾ ਦਿੱਤਾ ਗਿਆ ਆ। ਸ਼ਟਰ ਲਗਾ ਦਾ ਮਤਲਬ ਹੈ ਕਿ ਬੈਂਕ ਵੱਲੋਂ ਸਿੱਧਾ ਸਿੱਧਾ ਜਿਹੜਾ ਹੈਗਾ ਆ ਵੀ ਕੁਝ ਵੀ ਦੱਸਣ ਤੋਂ ਮਨਾਹੀ ਆ, ਉਹ ਕੁਝ ਵੀ ਦੱਸਣ ਲਈ ਤਿਆਰ ਨਹੀਂ ਹੈਗੇ ਤੇ ਉਹਨਾਂ ਵੱਲੋਂ ਸ਼ਟਰ ਜਿਹੜਾ ਬੰਦ ਕਰ ਦਿੱਤਾ ਗਿਆ। ਦੇਖਣਾ ਇਹ ਹੋਵੇਗਾ ਕਿ ਪੁਲਿਸ ਤੇ ਬੈਂਕ ਇਸ ਵਿੱਚ ਕੀ ਕਾਰਵਾਈ ਕਰਦੇ ਆ, ਕਿਉਂਕਿ ਜਿਹੜਾ ਪਰਿਵਾਰ ਹੈ ਉਹ ਡਾਢਾ ਪਰੇਸ਼ਾਨ ਆ ਤੇ ਉਸ ਵੱਲੋਂ ਸੁਸਾਈਡ ਤੱਕ ਦੀ ਚੇਤਾਵਨੀ ਵੀ ਦੇ ਦਿੱਤੀ ਗਈ ਆ। ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੇ ਪੁਲਿਸ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਆ। ਆਪਣੇ ਸਹਿਯੋਗੀ ਕੈਮਰਾਮੈਨ ਦੇ ਨਾਲ ਮੈਂ ਗੁਰਪ੍ਰਤਾਪ ਸਿੰਘ, jagbani ਟੀਵੀ, GURDASPUR.